ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਹੁਤ ਹੀ ਸੋਹਣੇ ਮਸ਼ੀਨ ਵਰਕ ਦੇ ਸੂਟਾਂ ਦੀ ਡਿਜ਼ਾਈਨ। ਇਹ ਸੂਟਾਂ ਨੂੰ ਤੁਸੀਂ ਆਪਣੇ ਪਸੰਦ ਦੇ ਅਕੋਰਡਿੰਗ ਕਸਟਮਾਈਜ਼ ਕਰਾ ਸਕਦੇ ਹੋ ਜੀ। ਬਹੁਤ ਹੀ ਸੋਹਣੇ ਡਿਜ਼ਾਈਨ ਨੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਤਾਂ ਕਿ ਕੋਈ ਵੀ ਡਿਜ਼ਾਈਨ ਤੁਹਾਡਾ ਮਿਸ ਨਾ ਹੋਵੇ। ਜਿਹੜਾ ਇਹ ਫੈਬਰਿਕ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਹਰੇਕ ਸੂਟ ਦੇ ਉੱਤੇ ਆਪਾਂ ਅਲੱਗ ਫੈਬਰਿਕ ਯੂਜ਼ ਕੀਤਾ ਹੋਇਆ। ਕਿਸੇ ਦੇ ਵਿੱਚ ਕਾਟਨ ਦਾ ਫੈਬਰਿਕ ਹੋਏਗਾ ਜੀ, ਕਿਸੇ ਦੇ ਵਿੱਚ ਔਰਗੈਂਜ਼ਾ ਹੋਏਗਾ, ਕਿਸੇ ਦੇ ਵਿੱਚ ਸ਼ਿਮਰ ਦਾ, ਕ੍ਰਸ਼ ਦਾ, ਹਰੇਕ ਤਰ੍ਹਾਂ ਦਾ ਫੈਬਰਿਕ ਯੂਜ਼ ਕਰਕੇ ਆਪਾਂ ਇਹ ਸੂਟ ਰੈਡੀ ਕੀਤੇ ਹੋਏ ਆ। ਬਹੁਤ ਹੀ ਸੋਹਣੇ ਡਿਜ਼ਾਈਨ ਨੇ। ਤੁਸੀਂ ਇਹਨਾਂ ਸੂਟਾਂ ਨੂੰ ਕਿਸੇ ਆਪਣੇ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਢੰਗ ਨਾਲ ਕਸਟਮਾਈਜ਼ ਕਰਾ ਸਕਦੇ ਹੋ। ਫੈਬਰਿਕ ਤੁਸੀਂ ਆਪਣੀ ਪਸੰਦ ਦਾ ਲਗਵਾ ਸਕਦੇ ਹੋ, ਕਲਰ ਤੁਸੀਂ ਆਪਣੀ ਪਸੰਦ ਦਾ ਲਗਵਾ ਸਕਦੇ ਹੋ। ਇਹਨਾਂ ਦਾ ਪ੍ਰਾਈਜ਼ ਹਰੇਕ ਸੂਟ ਦਾ ਆਪਣੇ ਫੈਬਰਿਕ ਦੇ ਅਕੋਰਡਿੰਗ, ਆਪਣੇ ਵਰਕ ਦੇ ਅਕੋਰਡਿੰਗ ਹੋਏਗਾ ਜੀ। ਉਹ ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਚਾਹੁੰਦੇ ਹੋ, ਜਿਹੜੇ ਵੀ ਡਿਜ਼ਾਈਨ ਦਾ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ, ਉਹਦੇ ਅਕੋਰਡਿੰਗ ਤੁਸੀਂ ਮੇਰੇ ਉੱਪਰ ਦਿੱਤੇ ਨੰਬਰ 'ਤੇ WhatsApp ਕਰਕੇ ਆਪਣੀ ਕੁਆਇਰੀ ਕਰ ਸਕਦੇ ਹੋ ਔਰ ਸੂਟ ਦੀ ਜੋ ਵੀ ਇਨਫੋਰਮੇਸ਼ਨ ਹੈ ਉਹ ਤੁਸੀਂ ਲੈ ਸਕਦੇ ਹੋ ਜੀ। ਇਹ ਸਾਰੇ ਡਿਜ਼ਾਈਨ ਨੇ ਜਿਹੜੇ ਲੇਟੈਸਟ ਟਰੈਂਡਿੰਗ ਦੇ ਵਿੱਚ ਡਿਜ਼ਾਈਨ ਚੱਲ ਰਹੇ ਨੇ। ਵਿਦ ਦੁਪੱਟਾ ਸੂਟ ਹੋਣਗੇ। ਦੁਪੱਟੇ ਦਾ ਫੈਬਰਿਕ ਵੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਯੂਜ਼ ਕਰਵਾ ਸਕਦੇ ਹੋ। ਹਰੇਕ ਹੀ ਡਿਜ਼ਾਈਨ ਦੀ ਇੱਕ ਆਪਣੀ ਵੱਖਰੀ ਲੁੱਕ ਹੈ ਔਰ ਕਲਰ ਕੰਟਰਾਸਟ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੇ ਢੰਗ ਨਾਲ ਆਪਾਂ ਸੂਟਾਂ ਨੂੰ ਰੈਡੀ ਕੀਤਾ ਹੋਇਆ ਜੀ। ਇਹ ਵਾਲੇ ਕੁਛ ਡਿਜ਼ਾਈਨ ਨੇ ਜਿਨ੍ਹਾਂ ਵਿੱਚ ਆਪਾਂ ਤੁਹਾਨੂੰ ਡਿਜ਼ਾਈਨ ਦੀ ਕਾਪੀ ਵੀ ਨਾਲ ਦਿੱਤੀ ਹੋਈ ਆ ਔਰ ਸੂਟ ਦੀ ਪਿਕਚਰ ਵੀ ਨਾਲ ਅਟੈਚ ਕੀਤੀ ਹੋਈ ਆ ਕਿ ਡਿਜ਼ਾਈਨ ਬਣਨ ਤੋਂ ਬਾਅਦ ਆਪਣੇ ਸੂਟ ਦੀ ਲੁੱਕ ਇੱਦਾਂ ਦੀ ਆਉਂਦੀ ਹੈ। ਸਾਰਾ ਕੁਛ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਜੀ। ਆਰਡਰ ਦੇ ਲਈ ਤੁਸੀਂ ਉੱਪਰ ਦਿੱਤੇ ਨੰਬਰ 'ਤੇ WhatsApp ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਵਿਦ ਇਨ ਵੀਕ ਜਾਂ 10 ਡੇਜ਼ ਦੇ ਵਿੱਚ ਆਪਾਂ ਤੁਹਾਡਾ ਸੂਟ ਜਿਹੜਾ ਹੈਗਾ ਉਹ ਰੈਡੀ ਕਰਕੇ ਤੁਹਾਡੇ ਐਡਰੈਸ ਦੇ ਉੱਤੇ ਕੋਰੀਅਰ ਕਰ ਦੇਵਾਂਗੇ। ਪੇਮੈਂਟ ਔਨਲਾਈਨ ਹੋਏਗੀ ਜੀ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਨਾਲ। Thank you.